ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਮੋਨਿਕਾ ਸਹਿਜਲ ਦੁਆਰਾ ਲਿਖੀ ਗਈ ਕਹਾਣੀ ਬਦਲਾਅ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। 5 ਸਾਲ 2 ਨੰਬਰ 'ਚ ਇੰਗਲੈਂਡ ਲਾ ਕੇ ਆਖਿਰ ਨੂੰ ਕਰਮਾ ਡਿਪੋਰਟ ਹੋ ਕੇ ਇੰਡੀਆ ਪਹੁੰਚ ਚੁੱਕਾ ਸੀ। ਵਿਆਹ ਦੀ ਉਮਰ ਵੀ ਲੰਘ ਰਹੀ ਸੀ। 38 ਸਾਲ ਸੀ ਉਮਰ ਕਰਮੇ ਦੀ ਜਦ ਉਹ ਇੰਡੀਆ ਵਾਪਸ ਆਇਆ। ਘਰਦਿਆਂ ਨੇ ਵੀ ਉਸ ਨੂੰ ਵਿਆਹ ਕਰਵਾਉਣ ਲਈ ਜ਼ੋਰ ਪਾਉਣਾ ਸ਼ੁਰੂ ਕਰ ਦਿੱਤਾ। ਉਸ ਦਾ ਵੱਡਾ ਭਰਾ ਗੁਰਦੇਵ ਵੀ ਕੁਵੈਤ ਵਿੱਚੋਂ ਛੁੱਟੇ ਆਇਆ ਹੋਇਆ ਸੀ। ਉਸਨੇ ਵੀ ਕਰਮੇ ਨੂੰ ਬੜਾ ਜ਼ੋਰ ਲਾਇਆ ਕਿ ਮੇਰੇ ਹੁੰਦਿਆਂ ਹੁੰਦਿਆਂ ਵਿਆਹ ਕਰਵਾ ਲਾ। ਕਰਮੇ ਨੇ ਉਸ ਵਕਤ ਆਪਣੇ ਵੱਡੇ ਵੀਰ ਨੂੰ ਇਹ ਕਹਿ ਕੇ ਟਾਲ ਦਿੱਤਾ ਕਿ ਉਹ ਹਲੇ ਇੱਕ ਵਾਰ ਫੇਰ ਕਿਤੇ ਬਾਹਰ ਦੀ ਟਰਾਈ ਮਾਰਨਾ ਚਾਹੁੰਦਾ ਹੈ ਤੇ ਜਾਂ ਫਿਰ ਰਿਸ਼ਤਾ ਐਸਾ ਲੱਭੋ ਜਿਸ ਵਿੱਚ ਕੁੜੀ ਮੈਨੂੰ ਬਾਹਰ ਲੈ ਜਾਣ ਵਾਲੀ ਹੋਵੇ। ਪਰ ਇਹਨਾਂ ਵਿੱਚੋਂ ਕਿਸੇ ਨੂੰ ਨਹੀਂ ਪਤਾ ਸੀ ਕਿ ਵਕਤ ਨੇ ਅੱਗੇ ਕੀ ਕੁਝ ਵਿਖਾਉਣਾ ਉਹਨਾਂ ਨੂੰ। ਇੱਕ ਦੁਪਹਿਰ ਸ਼ਾਮ ਨੂੰ ਮੋਬਾਈਲ 'ਤੇ ਕਾਲ ਆਈ ਕਿ ਉਸਦੇ ਵੱਡੇ ਭਰਾ ਦਾ ਰਸਤੇ 'ਚ ਐਕਸੀਡੈਂਟ ਹੋਇਆ ਪਿਆ ਹੈ, ਉਸ ਨੂੰ ਹਸਪਤਾਲ ਲੈ ਕੇ ਜਾ ਰਹੇ ਆ, ਤੂੰ ਤੁਰੰਤ ਇਲਾਜ ਲਈ ਪੈਸੇ ਲੈ ਕੇ ਪਹੁੰਚ। ਕਰਮੇ ਨੇ ਪੈਸਿਆਂ ਵੱਲੋਂ ਪੂਰੀ ਵਾਹ ਲਾਈ, ਪਰ ਆਪਣੇ ਭਰਾ ਦੀ ਜਾਨ ਨਹੀਂ ਬਚਾ ਪਾਇਆ। ਦੁੱਖਾਂ ਦਾ ਮਾਨੋ ਪਹਾੜ ਹੀ ਟੁੱਟ ਪਿਆ ਸੀ ਉਸ ਟੱਬਰ 'ਤੇ। 10 ਸਾਲ ਦੀ ਕੁੜੀ ਤੇ 8 ਸਾਲ ਦਾ ਮੁੰਡਾ ਮਗਰ ਛੱਡ ਕੇ ਕੌਣ ਸਾਂਭਣ ਵਾਲਾ ਸੀ ਨਿੱਕੇ ਨਿੱਕੇ ਜਵਾਕਾਂ ਨੂੰ, ਤੇ ਕਿਸਨੇ ਹੱਥ ਫੜਨਾ ਸੀ ਉਸ ਦੀ ਵਿਧਵਾ ਬੀਵੀ ਦਾ। ਬੜੀ ਉਲਝਣ ਵਿੱਚ ਸਨ ਸਾਰੇ ਕਿ ਅੱਗੇ ਹੁਣ ਕੀ ਹੋਵੇਗਾ ਉਹਨਾਂ ਤਿੰਨਾਂ ਦਾ। ਫਿਰ ਕਿਤੇ ਘਰਦਿਆਂ ਦੇ ਕੁਝ ਰਿਸ਼ਤੇਦਾਰਾਂ ਨੇ ਕਰਮੇ ਨਾਲ ਗੱਲ ਕਰਕੇ ਵੇਖੀ ਕਿ ਪੁੱਤ, ਹੁਣ ਤੈਨੂੰ ਹੀ ਆਪਣੀ ਭਾਬੀ ਅਤੇ ਬੱਚਿਆਂ ਦਾ ਸਹਾਰਾ ਬਣਨਾ ਪੈਣਾ। ਜੀਤੇ ਦੀ ਉਮਰ ਭਾਵੇਂ ਹੁਣ ਛੜਿਆਂ ਵਿੱਚ ਗਿਣੀ ਜਾ ਸਕਦੀ ਸੀ, ਪਰ ਉਸਨੇ ਜਿਹੜੇ 10 ਸਾਲ ਇੰਗਲੈਂਡ ਲਾ ਕੇ ਪੈਸੇ ਕਮਾਏ ਸਨ, ਉਸ ਦਾ ਫਾਇਦਾ ਉਸ ਨੂੰ ਜ਼ਰੂਰ ਮਿਲ ਸਕਦਾ ਸੀ ਇੱਕ ਘੱਟ ਉਮਰ ਦੀ ਪੜ੍ਹੀ ਲਿਖੀ ਕੁੜੀ ਦਾ ਰਿਸ਼ਤਾ ਆਉਣ ਵਿੱਚ। ਸ਼ਾਇਦ ਇਸੇ ਲਈ ਹੀ ਕਰਮੇ ਨੇ ਘਰਦਿਆਂ ਦੀ ਬੇਨਤੀ ਮੰਨਣ ਤੋਂ ਇਨਕਾਰ ਕਰ ਦਿੱਤਾ। ਜਦ ਸਾਰੇ ਰਿਸ਼ਤੇਦਾਰ ਕਰਮੇ ਨੂੰ ਮਨਾਉਣ ਦੀਆਂ ਨਾਕਾਮ ਕੋਸ਼ਿਸ਼ਾਂ ਕਰਨ ਤੋਂ ਬਾਅਦ ਵਾਪਸ ਮੁੜ ਗਏ, ਤਾਂ ਕਰਮੇ ਦੀ ਭਾਬੀ ਨੂੰ ਵੀ ਉਸਦੇ ਘਰ ਦੇ ਬੱਚਿਆਂ ਸਮੇਤ ਆਪਣੇ ਨਾਲ ਹੀ ਲੈ ਤੁਰੇ। ਕਰਮੇ ਦੀ ਮਾਂ ਨੇ ਕਰਮੇ ਦੇ ਬੜੇ ਤਰਲੇ ਕੱਢੇ, ਝੋਲੀ ਤੱਕ ਕੱਢਦੀ ਰਹੀ, ਪਰ ਕਰਮੇ ਕਿਸੇ ਦੀ ਨਾ ਮੰਨੀ। ਫਿਰ ਪਿੰਡ ਦੇ ਸਰਪੰਚ ਨੇ ਆ ਕੇ ਸਿਆਸੀ ਦਿਮਾਗ ਨਾਲ ਸੋਚਣ ਦੀ ਸਲਾਹ ਦਿੱਤੀ ਕਰਮੇ ਨੂੰ ਕਿ ਜੇ ਤੂੰ ਉਸ ਔਰਤ ਨਾਲ ਵਿਆਹ ਕਰਵਾ ਲਵੇਂਗਾ ਤਾਂ ਸਾਰੀ ਜ਼ਮੀਨ ਤੈਨੂੰ ਆ ਜਾਣੀ, ਵਰਨਾ ਜ਼ਮੀਨ ਦੋ ਹਿੱਸਿਆਂ ਵਿੱਚ ਵੰਡੀ ਜਾਵੇਗੀ ਤੇ ਇੱਕ ਹਿੱਸਾ ਗੁਰਦੇਵ ਦੀ ਘਰਵਾਲੀ ਨੂੰ ਦੇਣਾ ਕਾਨੂੰਨ ਏ। ਬਿਹਤਰ ਇਹੀ ਆ ਕਿ ਜਿੱਦ ਛੱਡ ਕੇ ਵਿਆਹ ਕਰਵਾ ਲਾ ਤੇ ਸਾਰੀ ਜ਼ਮੀਨ ਦੀ ਤੇਰੇ ਨਾਮ 'ਤੇ ਰਜਿਸਟਰੀ ਕਰਵਾਉਣ ਦੀ ਜ਼ਿੰਮੇਵਾਰੀ ਮੇਰੀ। ਸਰਪੰਚ ਦੀ ਗੱਲ ਦਾ ਕਰਮੇ ਉੱਤੇ ਖਾਸਾ ਅਸਰ ਹੋਇਆ ਤੇ ਉਸਨੇ ਵਿਆਹ ਲਈ ਹਾਂ ਕਰ ਦਿੱਤੀ। ਗਿਣਤੀ ਮਿਣਤੀ ਦੇ ਰਿਸ਼ਤੇਦਾਰ ਸੱਦ ਕੇ ਪਿੰਡ ਵਿੱਚ ਹੀ ਸਪੀਕਰ ਬੰਦ ਕਰਕੇ ਆਨੰਦ ਕਾਰਜ ਕਰਵਾ ਦਿੱਤੇ ਗਏ ਉਹਨਾਂ ਦੇ। ਸਭ ਨੂੰ ਲੱਗਿਆ ਕਿ ਉਹ ਬੇਵਾ ਉਜੜਨ ਤੋਂ ਬਚ ਗਈ।
ਉਸਦੇ ਬੱਚਿਆਂ ਨੂੰ ਬਾਪ ਦਾ ਸਾਇਆ ਮਿਲਣ ਨਾਲ। ਪਰ ਕਿਸੇ ਨੂੰ ਨਹੀਂ ਪਤਾ ਸੀ ਕਿ ਸਾਰੀ ਜ਼ਮੀਨ ਦਾ ਮਾਲਕ ਬਣਨ ਤੋਂ ਬਾਅਦ ਕਰਮੇ ਦੀ ਸ਼ਰਾਬ ਪੀਣ ਦੀ ਆਦਤ ਹੁਣ ਐਬ ਬਣ ਜਾਵੇਗੀ। ਕਰਮੇ ਨੇ ਰੋਜ਼ ਸ਼ਾਮ ਨੂੰ ਸ਼ਰਾਬ ਨਾਲ ਰੱਜ ਕੇ ਆਉਣਾ ਤੇ ਆਪਣੀ ਘਰਵਾਲੀ ਨੂੰ ਬਿਨਾਂ ਗੱਲੋਂ ਗਾਲ੍ਹਾਂ ਕੱਢਣ ਲੱਗ ਪੈਣਾ। ਹੌਲੀ-ਹੌਲੀ ਗਾਲ੍ਹਾਂ ਤੋਂ ਵੀ ਅੱਗੇ ਵੱਧ ਗਿਆ ਇਹ ਕੰਮ ਤੇ ਉਸਨੇ ਹੁਣ ਕੁੱਟਣਾ ਵੀ ਸ਼ੁਰੂ ਕਰ ਦਿੱਤਾ ਸੀ ਆਪਣੀ ਘਰਵਾਲੀ ਨੂੰ। ਉਸਦੀ ਮਾਂ ਨੇ ਅਗਰ ਵਿਚਾਲੇ ਆ ਕੇ ਆਪਣੀ ਨੂੰਹ ਨੂੰ ਬਚਾਉਣ ਦੀ ਕੋਸ਼ਿਸ਼ ਕਰਨੀ ਤਾਂ ਕਰਮੇ ਨੇ ਆਪਣੀ ਮਾਂ ਨੂੰ ਵੀ ਗੰਦੀਆਂ-ਗੰਦੀਆਂ ਗਾਲ੍ਹਾਂ ਕੱਢਣ ਲੱਗ ਪੈਣਾ। ਪਰ ਇਸ ਸਭ ਦਾ ਬੱਚਿਆਂ ਉੱਪਰ ਵੀ ਕਾਫੀ ਬੁਰਾ ਅਸਰ ਪੈ ਰਿਹਾ ਸੀ। ਉਹਨਾਂ ਦੀ ਮਾਂ ਨੇ ਉਹਨਾਂ ਨੂੰ ਸਮਝਾਇਆ ਸੀ ਕਿ ਆਪਣੇ ਚਾਚੇ ਨੂੰ ਹੁਣ ਚਾਚਾ ਨਹੀਂ ਸਗੋਂ ਡੈਡੀ ਕਹਿ ਕੇ ਬੁਲਾਉਣਾ ਏ। ਪਰ ਉਹੀ ਜਦ ਬੱਚਿਆਂ ਨੇ ਕਰਮੇ ਨੂੰ ਡੈਡੀ ਕਹਿ ਕੇ ਬੁਲਾਉਣਾ ਤਾਂ ਕਰਮੇ ਨੇ ਅੱਗੋਂ ਮਾਸੂਮ ਬੱਚਿਆਂ ਨੂੰ ਦਬਕੇ ਮਾਰਨ ਲੱਗ ਪੈਣਾ ਕਿ ਮੈਂ ਤੁਹਾਡਾ ਡੈਡੀ ਨਹੀਂ ਚਾਚਾ ਹਾਂ, ਚਾਚਾ ਹੀ ਕਿਹਾ ਕਰੋ ਮੈਨੂੰ, ਡੈਡੀ ਤੁਹਾਡਾ ਮਰ ਚੁੱਕਾ ਵਾ। ਬੜੇ ਹੀ ਤਰਸਯੋਗ ਹਾਲਤ ਬਣ ਗਏ ਸਨ ਉਸ ਪਰਿਵਾਰ ਦੇ। ਗਲੀ ਵਿੱਚੋਂ ਦੀ ਲੰਘਦੇ ਵੜਦਿਆਂ ਨੂੰ ਵੀ ਹਰ ਵਕਤ ਬਸ ਕਰਮੇ ਦੀਆਂ ਗਾਲ੍ਹਾਂ ਸੁਣਾਈ ਦੇਣੀਆਂ। ਕੋਈ ਚਾਹ ਕੇ ਵੀ ਕੁਝ ਕਹਿ ਨਹੀਂ ਸਕਦਾ ਸੀ ਉਸ ਨੂੰ। ਪਰ ਪਰਮਾਤਮਾ ਕਹਿੰਦੇ ਸਭ ਦੀ ਸੁਣਦਾ ਇੱਕ ਦਿਨ। ਉਹਨਾਂ ਬੱਚਿਆਂ ਅਤੇ ਉਹਨਾਂ ਦੀ ਮਾਂ ਦੀ ਵੀ ਸੁਣ ਲਈ ਪਰਮਾਤਮਾ ਨੇ। ਬੱਚਿਆਂ ਦੀ ਨਵੀਂ ਕਲਾਸ ਦੇ ਦਾਖਲੇ ਇੱਕ ਐਸੇ ਸਕੂਲ ਵਿੱਚ ਕਰਵਾਏ ਗਏ ਜਿੱਥੇ ਬਹੁਤ ਧਾਰਮਿਕ ਮਾਹੌਲ ਸੀ। ਬੱਚਿਆਂ ਨੇ ਘਰ ਆ ਕੇ ਵੀ ਪਾਠ ਕਰਨਾ ਸ਼ੁਰੂ ਕਰ ਦਿੱਤਾ ਤਾਂ ਕਰਮੇ ਨੂੰ ਵੀ ਥੋੜ੍ਹੀ ਸ਼ਰਮ ਆਉਣ ਲੱਗ ਪਈ ਪਾਠ ਕਰਦਿਆਂ ਸਾਹਮਣੇ ਗੰਦ ਬੋਲਣ ਤੋਂ। ਵੱਡੀ ਕੁੜੀ ਦਾ ਪਾਠ ਵਿੱਚ ਬਹੁਤ ਮਨ ਲੱਗਦਾ ਸੀ। ਆਵਾਜ਼ ਸੋਹਣੀ ਹੋਣ ਕਰਕੇ ਮਿਊਜ਼ਿਕ ਟੀਚਰ ਨੇ ਉਸ ਨੂੰ ਸ਼ਬਦ ਸਿਖਾਉਣੇ ਸ਼ੁਰੂ ਕਰ ਦਿੱਤੇ। ਬੱਚੀ ਦੇ ਮਨ ਵਿੱਚ ਐਸੀ ਲਗਨ ਛਿੜੀ ਕਿ ਉਸਨੇ ਜਿੱਦ ਕਰਕੇ ਘਰ ਵਿੱਚ ਹੀ ਇੱਕ ਹਾਰਮੋਨੀਅਮ ਮੰਗਵਾ ਲਿਆ। ਹਾਸਾ ਵੀ ਆਉਂਦਾ, ਪਰ ਬੱਚੀ ਨੇ ਉਸ ਦਿਨ ਤੋਂ ਬਾਅਦ ਆਪਣੀ ਮਾਂ ਲਈ ਬਹੁਤ ਕੁਝ ਕੀਤਾ। ਕਰਮੇ ਨੇ ਜਦ ਵੀ ਸ਼ਰਾਬ ਪੀ ਕੇ ਆਉਣਾ ਤੇ ਰੌਲਾ ਪਾਉਣ ਲੱਗਣਾ ਤਾਂ ਕੁੜੀ ਨੇ ਉਸੇ ਵਕਤ ਹੀ ਹਾਰਮੋਨੀਅਮ 'ਤੇ ਕੋਈ ਨਾ ਕੋਈ ਗੁਰਬਾਣੀ ਸ਼ਬਦ ਗਾਇਨ ਕਰਨ ਲੱਗ ਪੈਣਾ। ਕਰਮੇ ਨੇ ਗੁੱਸੇ 'ਚ ਸਿਰ ਨੀਵਾਂ ਕਰਕੇ ਡੋਲਦੇ ਹੋਏ ਨੇ ਚੁੱਪਚਾਪ ਕਮਰੇ 'ਚ ਵੜ ਜਾਣਾ। ਫਿਰ ਪੇਰੈਂਟਸ ਮੀਟਿੰਗ 'ਤੇ ਜਦ ਕਰਮੇ ਨੇ ਬੱਚਿਆਂ ਦੀ ਮਾਂ ਨੂੰ ਨਾਲ ਲੈ ਕੇ ਜਾਣਾ ਤਾਂ ਆਲੇ ਦੁਆਲੇ ਸਾਬਤ ਸੂਰਤ ਅੰਮ੍ਰਿਤਧਾਰੀ ਮਾਪੇ ਵੇਖ ਕੇ ਬੜੀ ਸ਼ਰਮ ਆਉਣੀ ਉਸ ਨੂੰ। ਉੱਪਰੋਂ ਵੱਡੀ ਕੁੜੀ ਨੇ ਵੀ ਹੁਣ ਉਹ ਸਕੂਲ ਆ ਕੇ ਅਕਸਰ ਕਹਿਣਾ, ਚਾਚਾ ਤੂੰ ਵੀ ਦਾੜ੍ਹੀ ਰੱਖ ਲਾ ਤਾਂ ਸੱਚੀ ਬਹੁਤ ਸੋਹਣਾ ਲੱਗਣਾ ਤੂੰ ਪੱਗ ਵਿੱਚ। ਕਰਮੇ ਨੇ ਕਈ ਵਾਰ ਗੁੱਸੇ ਵਿੱਚ ਤੇ ਕਈ ਵਾਰ ਹਾਸੇ ਵਿੱਚ ਇਸ ਗੱਲ ਨੂੰ ਟਾਲ ਦੇਣਾ। ਫਿਰ ਇੱਕ ਰੋਜ਼ ਗੁਰਦੁਆਰਾ ਸਾਹਿਬ ਗੁਰਪੁਰਬ 'ਤੇ ਵੱਡੀ ਕੁੜੀ ਨੇ ਗੁਰਬਾਣੀ ਸ਼ਬਦ ਗਾਇਨ ਕੀਤਾ, ਜਿਸ ਲਈ ਉਸ ਦੀ ਸਭ ਨੇ ਬਹੁਤ ਤਾਰੀਫ ਕੀਤੀ। ਕਰਮਾ ਵੀ ਗੁਰਦੁਆਰਾ ਸਾਹਿਬ ਵਿੱਚ ਹੀ ਬੈਠਾ ਹੋਇਆ ਸੀ ਜਦ ਉਸ ਦੇ ਕੰਨਾਂ ਵਿੱਚ ਹੀ ਗੂੰਜ ਪਈ ਕਿ ਸਰਦਾਰ ਕਰਮਜੀਤ ਸਿੰਘ ਦੀ ਸੁਪੁੱਤਰੀ ਨੇ ਬੜੇ ਹੀ ਸੋਹਣੇ ਢੰਗ ਨਾਲ ਰਾਗ ਵਿੱਚ ਕੀਰਤਨ ਸਰਵਣ ਕਰਵਾਇਆ ਸੰਗਤਾਂ ਨੂੰ। ਦਾਸ ਸਮੂਹ ਸਾਧ ਸੰਗਤ ਤੇ ਗੁਰਦੁਆਰਾ ਸਾਹਿਬ ਜੀ ਦੀ ਪ੍ਰਬੰਧਕ ਕਮੇਟੀ ਵੱਲੋਂ ਸਰਦਾਰ ਕਰਮਜੀਤ ਸਿੰਘ ਤੇ ਉਹਨਾਂ ਦੇ ਸਾਰੇ ਪਰਿਵਾਰ ਨੂੰ ਲੱਖ ਲੱਖ ਵਧਾਈ ਦਿੰਦਾ ਹੈ, ਜੋ ਉਹਨਾਂ ਦੀ ਚੰਗੀ ਪਰਵਰਿਸ਼ ਨਾਲ ਬੱਚੀ ਵਾਹਿਗੁਰੂ ਦੇ ਲੜ ਲੱਗੀ ਆ। ਪਰਮਾਤਮਾ ਇਸੇ ਤਰ੍ਹਾਂ ਹੀ ਚੜ੍ਹਦੀ ਕਲਾ 'ਚ ਰੱਖੇ ਇਸ ਪਰਿਵਾਰ ਨੂੰ।
ਇੰਨਾ ਹੀ ਕਾਫੀ ਨਹੀਂ ਸੀ, ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਬੱਚੇ ਨੂੰ ਸਰੋਪਾ ਵੀ ਦਿੱਤਾ ਗਿਆ, ਜੋ ਕਿ ਉਸਨੇ ਸਿੱਧਾ ਆ ਕੇ ਕਰਮੇ ਦੀ ਝੋਲੀ ਵਿੱਚ ਰੱਖ ਦਿੱਤਾ। ਘਰ ਆ ਕੇ ਕਰਮੇ ਨੇ ਅੱਜ ਦੀ ਇਸ ਘਟਨਾ ਬਾਰੇ ਬਹੁਤ ਸੋਚਿਆ। ਸ਼ਾਮ ਨੂੰ ਜਦੋਂ ਉਸਦਾ ਪੀਣ ਦਾ ਵੇਲਾ ਹੋਇਆ ਤਾਂ ਉਸਨੇ ਅੱਜ ਬਿਨਾਂ ਪੀਤੇ ਰਹਿਣ ਦਾ ਨਿਰਣਾ ਲਿਆ। ਬੜਾ ਮੁਸ਼ਕਲ ਸੀ ਇਸ ਨਿਰਣੇ 'ਤੇ ਬਣੇ ਰਹਿਣਾ, ਖਾਸ ਕਰ ਉਸ ਸ਼ਖਸ ਲਈ ਜਿਸ ਦਾ ਇੱਕ ਦਿਨ ਵੀ ਸ਼ਰਾਬ ਪੀਤੇ ਬਿਨਾਂ ਨਾ ਨਿਕਲਦਾ ਹੋਵੇ। ਪਰ ਫਿਰ ਵੀ ਜਿਵੇਂ ਕਿਵੇਂ ਕਰਮੇ ਨੇ ਉਸ ਦਿਨ ਬਿਨਾਂ ਸ਼ਰਾਬ ਪੀਤਿਆਂ ਕੱਢ ਲਿਆ। ਉਸ ਤੋਂ ਬਾਅਦ ਉਸਨੇ ਇੱਕ ਬਹੁਤ ਵੱਡੀ ਜੰਗ ਛੇੜ ਲਈ ਸੀ ਆਪਣੇ ਆਪ ਨਾਲ ਤੇ ਆਪਣੇ ਇਹਨਾਂ ਐਬਾਂ ਨਾਲ। ਕਈ ਵਾਰ ਉਸਨੇ ਹਾਰ ਵੀ ਮੰਨੀ ਤੇ ਸ਼ਰਾਬ ਪੀ ਕੇ ਖੂਹ 'ਤੇ ਹੀ ਸੌਂਦਾ ਰਿਹਾ, ਪਰ ਵੱਡੀ ਕੁੜੀ ਨੇ ਉਸ ਨੂੰ ਪ੍ਰੇਰਨਾ ਬੰਦ ਨਹੀਂ ਕਰਿਆ। ਉਸਨੇ ਜੋ ਵੀ ਸਾਖੀ ਸਕੂਲੋਂ ਸਿੱਖ ਕੇ ਆਉਣੀ, ਸਿੱਧੀ ਆ ਕੇ ਕਰਮੇ ਨੂੰ ਸੁਣਾ ਦੇਣੀ। ਕਰਮਾ ਵੀ ਹੁਣ ਕਾਫੀ ਬਦਲ ਚੁੱਕਾ ਸੀ। ਉਸਨੂੰ ਹੁਣ ਗੁੱਸਾ ਬਹੁਤ ਘੱਟ ਆਉਂਦਾ ਸੀ ਤੇ ਬੱਚਿਆਂ ਕੋਲ ਬਹਿ ਕੇ ਗੱਲਾਂ ਕਰਨੀਆਂ ਵੀ ਸ਼ੁਰੂ ਕਰ ਦਿੱਤੀਆਂ ਸਨ ਉਸਨੇ। ਦਾੜ੍ਹੀ ਵੀ ਰੱਖ ਲਈ ਸੀ ਹੁਣ ਉਸਨੇ, ਪਰ ਉਸਨੂੰ ਹਮੇਸ਼ਾ ਕਾਲੀ ਕਰਕੇ ਰੱਖਦਾ ਤੇ ਇੱਕ ਵੀ ਵਾਲ ਸਫੇਦ ਨਹੀਂ ਹੋਣ ਦਿੰਦਾ। ਬੱਚੇ ਦੀ ਮਿਹਨਤ ਵੀ ਜਾਰੀ ਹੈ ਆਪਣੇ ਬਾਪੂ ਨੂੰ ਪੂਰਾ ਬਾਣੀ ਤੇ ਬਾਣੇ ਦਾ ਧਾਰਨੀ ਗੁਰੂ ਦਾ ਸਿੱਖ ਬਣਾਉਣ ਦੀ। ਯਕੀਨਨ ਕਰਮੇ ਦੇ ਜੀਵਨ ਵਿੱਚ ਬਦਲਾਅ ਆਇਆ ਹੈ ਤੇ ਅੱਗੇ ਵੀ ਜ਼ਰੂਰ ਆਵੇਗਾ। ਧੰਨਵਾਦ ਜੀ। ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ।